ਆਹ ਏ ਮਿੱਤਰੋ ਆਪਣੇ ਕੋਲੇ ਜਿਹੜਾ ਹੰਸ ਆ, ਆਹ ਆਪਣਾ ਇੱਕ ਰਹਿ ਗਿਆ ਏ। ਇਹਦਾ ਯਾਰ ਸਾਨੂੰ ਤਾਂ ਇਹ ਵੀ ਨਹੀਂ ਪਤਾ ਗਾ ਵੀ ਇਹ ਹੈਗਾ ਵਾ ਮਤਲਬ ਮੇਲ ਆ ਜਾਂ ਫੀਮੇਲ ਆ ਵਿਚਾਰਾ ਇਹਦੇ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਨਾ ਯਾਰ ਮੈਂ ਇੱਥੇ ਕੰਮ ਕਰਦਾ ਜਿੱਥੇ, ਇੱਥੇ ਨਾ ਇੱਕ ਬੱਤਖ ਆ ਆਪਣੇ ਕੋਲੇ, ਜਿਹਨੂੰ ਆਪਾਂ ਹੰਸ ਵੀ ਕਹਿ ਦਿੰਦੇ ਆ। ਹੰਸ ਆ ਇੱਥੇ ਬਾਈ ਹੁਣਾਂ ਨੇ ਰੱਖਿਆ ਸੀਗਾ ਤੇ ਕਾਫੀ ਜ਼ਿਆਦਾ ਹੰਸ ਸੀਗੇ ਜੀ, ਮਤਲਬ 12-13 ਸੀਗੇ। ਇਹਨਾਂ ਨੂੰ ਉਹਨਾਂ ਵਿਚਾਰਿਆਂ ਨੂੰ ਕੋਈ ਪ੍ਰੋਬਲਮ ਪੈ ਗਈ ਤੇ ਜਿਹੜੇ ਹੰਸ ਆ ਵਿੱਚੋਂ ਕੁਛ ਕੁ ਮਰ ਗਏ। ਹੁਣ ਇਹਨਾਂ ਕੋਲ ਇੱਕ ਰਹਿ ਗਿਆ। ਤੁਹਾਨੂੰ ਇਹਦੀ ਮੈਂ ਸਟੋਰੀ ਵੀ ਦੱਸੂੰਗਾ ਤੇ ਇਹ ਤੁਹਾਨੂੰ ਦਿਖਾਉਣਾ। ਪਹਿਲਾਂ ਮੈਂ ਹੰਸ ਦੇਖੋ ਸਾਰਿਆਂ ਨੇ। ਆਹ ਏ ਮਿੱਤਰੋ ਆਪਣੇ ਕੋਲੇ ਜਿਹੜਾ ਹੰਸ ਆ, ਆਹ ਆਪਣਾ ਇੱਕ ਰਹਿ ਗਿਆ ਏ। ਇਹਦਾ ਯਾਰ ਸਾਨੂੰ ਤਾਂ ਇਹ ਵੀ ਨਹੀਂ ਪਤਾ ਗਾ ਵੀ ਇਹ ਹੈਗਾ ਵਾ ਮਤਲਬ ਮੇਲ ਆ ਜਾਂ ਫੀਮੇਲ ਆ ਵਿਚਾਰਾ। ਇਹਦੇ ਜਿਹੜੇ ਬਾਕੀ ਸਾਥੀ ਸੀਗੇ, ਉਹ ਆ ਜਿਹੜਾ ਛੱਪੜ ਆ, ਪਹਿਲਾਂ ਇਹ ਛੱਪੜ ਦੇ ਵਿੱਚ ਮਤਲਬ ਬੂਟੀ ਵਗੈਰਾ ਨਹੀਂ ਹੁੰਦੀ ਸੀ, ਪਾਣੀ ਹੁੰਦਾ ਸੀਗਾ। ਜਿਹੜੇ ਹੰਸ ਹੁੰਦੇ ਸੀ ਪਾਣੀ ਦੇ ਵਿੱਚ ਵੜ ਜਾਂਦੇ ਹੁੰਦੇ ਸੀਗੇ। ਤੇ ਆਹ ਤੁਸੀਂ ਜਗ੍ਹਾ ਦੇਖ ਸਕਦੇ ਹੋ ਕਿੰਨੀ ਖੁੱਲ੍ਹੀ ਡੁੱਲ੍ਹੀ ਆ ਸਾਰੀ। ਇਹ ਇੱਥੇ ਐਂ ਗੇੜੇ ਗੂੜੇ ਕੱਢਦੇ ਰਹਿੰਦੇ ਸੀ ਆਪਦਾ, ਚੱਲ ਵਿਚਾਰੇ ਦਾਣਾ ਪਾਣੀ ਆਪਦਾ ਖਾਂਦੇ ਸੀਗੇ। ਬਾਅਦ ਦੇ ਵਿੱਚ ਕੀ ਹੋਇਆ ਯਾਰ, ਇਹ ਜਿਹੜੇ ਇੱਥੇ ਆਹ ਜਾਲ ਲੱਗਾ ਹੋਇਆ, ਇੱਥੇ ਜਾਲ ਦੇ ਵਿੱਚ ਇਹਨਾਂ ਨੂੰ ਸ਼ਾਮ ਨੂੰ ਤਾੜ ਦਿੰਦੇ ਸੀ। ਇਹਨਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਪ੍ਰੋਬਲਮ ਪੈ ਗਈ, ਪਤਾ ਨਹੀਂ ਥੱਲੋਂ ਚੂਹੇ ਚਾਹੇ ਆ ਗਏ ਜਾਂ ਕੋਈ ਉਹਨਾਂ ਤੋਂ ਪ੍ਰੋਬਲਮ ਪੈ ਗਈ, ਕੋਈ ਜਾਣਕਾਰ ਬੰਦਾ ਦੱਸ ਵੀ ਸਕਦਾ ਵਾ। ਕੋਈ ਪ੍ਰੋਬਲਮ ਪੈ ਗਈ, ਉਹ ਸਾਰੇ ਮਰ ਗਏ, ਵਿਚਾਰਾ ਇਕੱਲਾ ਰਹਿ ਗਿਆ ਹੁਣ ਇੱਕ। ਹੁਣ ਯਾਰ ਮੈਨੂੰ ਆਏਂ ਆ ਵੀ ਇਹਦਾ ਕੋਈ ਨਾ ਕੋਈ ਵਿਚਾਰੇ ਦਾ ਹੱਲ ਹੋ ਜਾਵੇ, ਜਾਂ ਤਾਂ ਕੋਈ ਨਾ ਕੋਈ ਇਹਦੇ ਸਾਥੀ ਜਿਹੜੇ ਹੋਰ ਲਿਆਂਦੇ ਜਾਣ ਬਾਹਰੋਂ ਕਿਤੋਂ ਨਾ ਕਿਤੋਂ, ਤੇ ਜਾਂ ਫਿਰ ਇਹਨੂੰ ਉਹਨਾਂ ਦੇ ਕੋਲੇ ਸ਼ਿਫਟ ਕੀਤਾ ਜਾਵੇ। ਮੇਰੇ ਹਿਸਾਬ ਨਾਲ ਜੇ ਇਹਦੇ ਇੱਥੇ ਲੈ ਕੇ ਆਂਦੇ ਜਾਣ ਦੋ ਤਿੰਨ ਇਹਦੇ ਨਾਲ ਦੇ, ਹਨਾ, ਮੇਲ ਜਾਂ ਫੀਮੇਲ ਕੁਛ ਵੀ, ਚੱਲ ਇਹਦਾ ਜੀ ਲੱਗ ਜੂਗਾ, ਹਨਾ। ਤੇ ਇਹ ਤੁਹਾਨੂੰ ਮੈਂ ਬਾਰੀ ਖੋਲ੍ਹ ਕੇ ਦਿਖਾਉਣਾ ਵਾ, ਇੱਕ ਮਿੰਟ। ਆਹ ਵਾ ਇਹ ਹੰਸ ਆ। ਤੇ ਬਾਕੀ ਇੱਥੇ ਸੇਵਾ ਪਾਣੀ ਬਹੁਤ ਆ ਯਾਰ। ਆਹ ਦੇਖੋ ਜਿਵੇਂ ਪਾਣੀ ਠੰਡਾ ਰੱਖਿਆ ਹੋਇਆ ਬਾਪੂ ਨੇ ਇੱਥੇ। ਜਿਹੜਾ ਬਾਪੂ ਆ ਜਿਹੜਾ ਮਤਲਬ ਉਹ ਇੱਥੇ ਹੀ ਰਹਿੰਦਾ ਵਾ, ਉਹ ਬਾਪੂ ਇਹਦਾ ਧਿਆਨ ਰੱਖਦਾ। ਇਹਨੂੰ ਰੋਟੀਆਂ ਜਿਹੜੀਆਂ ਸੁਬਾਹ ਸ਼ਾਮ ਰੋਟੀ ਪਾਉਣੀ ਆ, ਹੋਰ ਜੋ ਇਹ ਖਾਂਦਾ ਪੀਂਦਾ ਇਹਨੂੰ ਵਿਚਾਰੇ ਨੂੰ ਲਿਆ ਕੇ ਦਿੰਦੇ ਆ, ਠੀਕ ਆ। ਇੰਤਜ਼ਾਮ ਬਹੁਤ ਵਧੀਆ ਯਾਰ। ਜੇ ਕਿਸੇ ਕੋਲੇ ਹੰਸ ਹੋਵੇ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਇਹਦੇ ਨਾਲ ਦਾ ਕਿਹੜੀ ਚੀਜ਼ ਆ ਇਹ। ਇਹਦੇ ਨਾਲ ਦਾ ਜੇ ਤੁਹਾਡੇ ਕੋਲੇ ਪੰਛੀ ਹੋਵੇ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ, ਠੀਕ ਹੈ। ਤੇ ਤੁਸੀਂ ਮੈਨੂੰ ਜਿਹੜਾ ਕਮੈਂਟ, ਸੌਰੀ, ਤੁਸੀਂ ਮੈਨੂੰ ਇੱਕ ਦੋ ਇਹਦੇ ਨਾਲ ਦੇ ਪੰਛੀ ਯਾਰ ਦਿਓ ਕੋਈ ਨਾ ਕੋਈ, ਜੇ ਭੈਣ ਭਰਾ ਕਿਸੇ ਕੋਲੇ ਹੋਵੇ ਤਾਂ। ਬਾਕੀ ਤੁਹਾਨੂੰ ਇੱਥੋਂ ਦਾ ਮੈਂ ਵਿਊ ਚੈੱਕ ਕਰਾਉਣਾ ਵਾ। ਤੇ ਜਿਵੇਂ ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਪਿਆਰ ਦਿੱਤਾ ਹੈ ਨਾ, ਉਸ ਤਰ੍ਹਾਂ ਇਹ ਵੀਡੀਓ ਨੂੰ ਵੀ ਪਿਆਰ ਫੁੱਲ ਦੇਣਾ, ਠੀਕ ਆ ਬਾਈ। ਤੁਹਾਨੂੰ ਮੈਂ ਦਿਖਾਉਣਾ ਵਾ ਇੱਥੋਂ ਦਾ ਵਿਊ ਚੈੱਕ ਸਾਰੇ ਜਣਿਆਂ ਨੇ, ਹਨਾ। ਜਿਹੜੀ ਆਪਾਂ ਇੱਕ ਫਾਰਮ ਤੇ ਜਾ ਕੇ ਵੀਡੀਓ ਬਣਾਈ ਸੀ ਤੇ ਇੱਕ ਉਸ ਤੋਂ ਪਹਿਲਾਂ ਮੱਛਰ ਵਾਲੀ ਵੀਡੀਓ ਪਾਈ ਸੀ, ਤੁਸੀਂ ਮੇਰੀਆਂ ਦੋਨੋਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਕਮੈਂਟ ਕਰਕੇ ਦੱਸਿਆ ਕਰੋ ਯਾਰ, ਜਿਹੜੇ ਜਿਹੜੇ ਬੰਦੇ ਮੇਰੀਆਂ ਵੀਡੀਓ ਵੇਖਦੇ ਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀਆਂ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ, ਠੀਕ ਆ। ਸਾਰੇ ਜਾਣੇ ਇਦਾਂ ਹੀ ਆਪਣੇ ਨਾਲ ਜੁੜੇ ਰਿਹਾ ਕਰੋ। ਤੇ ਇਹ ਚੱਲ ਇੱਥੇ ਮੈਂ ਫ੍ਰੀ ਸੀ ਅੱਜ, ਵੀਡੀਓ ਪਾਉਣ ਦਾ ਕਾਰਨ ਇਹ ਆ, ਜਿਹੜੀ ਇੱਥੇ ਮੇਰੀ ਬੱਤਖ ਰੱਖੀ ਹੋਈ ਆ ਇੱਥੇ, ਮਤਲਬ ਸੰਤਾਂ ਨੇ ਰਖਾਈਆਂ ਬੱਤਖਾਂ। ਇਹ ਵੀਡੀਓ ਪਾਉਣ ਦਾ ਕਾਰਨ ਇਹ ਆ ਯਾਰ, ਇਹ ਵਿਚਾਰੀ ਇਕੱਲੀ ਆ ਤਾਂ ਜੀ ਲੱਗ ਜਾਵੇ, ਜੇ ਕਿਤੇ ਨਾ ਕਿਤੇ ਮੈਨੂੰ ਕੋਈ ਦੇ ਦੇਵੇ, ਹਨਾ, ਇੱਕ ਦੋ ਬੱਤਖਾਂ, ਬਾਹਲੀਆਂ ਨਹੀਂ ਆਪਾਂ ਕਹਿੰਦੇ, ਇੱਕ ਦੋ ਹੀ ਮਿਲ ਜਾਣ।
ਆਹ ਤੁਹਾਨੂੰ ਦਿਖਾਉਣਾ ਬਾਈ ਯਾਰ, ਜਿੱਥੇ ਮੈਂ ਕੰਮ ਕਰਦਾ ਨਾ, ਇੱਥੇ ਨਰਸਰੀ ਬਣੀ ਹੋਈ ਆ। ਮੈਂ ਇੱਕ ਵੀਡੀਓ ਦੇ ਵਿੱਚ ਦੋ ਚੀਜ਼ਾਂ ਕਵਰ ਕਰੂੰਗਾ। ਜੇ ਮੰਨ ਕੇ ਚੱਲੋ ਤੁਹਾਨੂੰ ਕਿਸੇ ਨੂੰ ਵੀ, ਇਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਖੋਸਾ ਰਣਧੀਰ, ਜੇ ਕਿਸੇ ਬੰਦੇ ਨੂੰ ਕੋਈ ਵੀ ਬੂਟਾ ਚਾਹੀਦਾ ਹੋਵੇ, ਜਿਵੇਂ ਫਲਦਾਰ ਬੂਟੇ ਇੱਧਰ ਪਏ ਆ, ਠੀਕ ਆ। ਇਹ ਜਿਹੜੀਆਂ ਆਮ ਨਰਸਰੀਆਂ ਵਾ, ਉਹਨਾਂ ਨਾਲੋਂ ਘੱਟ ਰੇਟ ਤੇ ਜਿਹੜੇ ਇੱਥੇ ਹੈਗੇ ਤੁਹਾਨੂੰ ਪਲਾਂਟ ਵਗੈਰਾ ਮਿਲ ਜਾਂਦੇ ਆ, ਠੀਕ ਆ। ਆਹ ਦੇਖੋ, ਆਹ ਚੀਜ਼ ਬਣਾਈ ਹੋਈ ਆ। ਇਹਦੇ ਵਿੱਚ ਨਾ ਜਿਹੜੇ ਮਤਲਬ ਕਈ ਚੀਜ਼ਾਂ ਨੂੰ ਜ਼ਿਆਦਾ ਧੁੱਪ ਦੀ ਲੋੜ ਨਹੀਂ ਹੁੰਦੀ, ਉਹ ਇੱਥੇ ਬਣਾਈਆਂ ਜਾਂਦੀਆਂ ਵਾ। ਆਹ ਜਿਹੜੇ ਬੂਟਾ ਸਾਰੇ ਫ੍ਰੀ ਆ, ਫ੍ਰੀ ਦਿੱਤੇ ਜਾਂਦੇ ਆ ਸਾਰੇ ਬੂਟੇ ਆ। ਜਿਹੜੇ ਬੂਟੇ ਜਿਹੜੇ ਹੈਗੇ ਆ ਜਿਵੇਂ ਵੀਰੇ ਡੈਕੋਰੇਟ ਵਾਲੇ, ਉਹ ਸ਼ਹਿਰ ਨਾਲੋਂ ਘੱਟ ਰੇਟ ਤੇ ਤੁਹਾਨੂੰ ਇੱਥੇ ਮਿਲ ਜਾਣਗੇ ਜੇ ਤੁਸੀਂ ਲੈਣੇ ਆ ਤਾਂ, ਠੀਕ ਆ ਨਾ। ਲੋਕੇਸ਼ਨ ਇੱਥੇ ਬਹੁਤ ਵਧੀਆ ਵਾ, ਪਿੰਡ ਖੋਸਾ ਰਣਧੀਰ ਆ, ਜ਼ਿਲ੍ਹਾ ਮੋਗਾ ਏ। ਤੁਸੀਂ ਨਰਸਰੀ ਦੇ ਵਿੱਚ ਆ ਕੇ ਆਪਦੇ ਜਿਹੜੇ ਬੂਟੇ ਲੈ ਸਕਦੇ ਆ। ਮੇਨ ਟੌਪਿਕ ਆਪਣਾ ਵੀਡੀਓ ਬਣਾਉਣ ਦਾ ਬੱਤਖ ਦਾ ਸੀਗਾ, ਪਰ ਮੈਂ ਸੋਚਿਆ ਚੱਲ ਯਾਰ ਜਿਹੜੇ ਮੇਰੇ ਨਾਲ ਜੁੜੇ ਆ ਉਹਨਾਂ ਨੂੰ ਕੋਈ ਨਾ ਕੋਈ ਫਾਇਦਾ ਵੀ ਹੋਵੇ, ਹਨਾ। ਜੇ ਕਿਸੇ ਨੂੰ ਬੂਟੇ ਚਾਹੀਦੇ ਹੋਣ, ਵੀਡੀਓ ਬਣਾਉਣ ਦਾ ਫਿਰ ਤੁਹਾਨੂੰ ਮੈਂ ਕਾਰਨ ਦੱਸ ਦੇਣਾ, ਇਹ ਨਾ ਕਿ ਉਹ ਵੀਡੀਓ ਡਬਲ ਬਣਾਤੀ ਆ, ਵਿੱਚ ਹੀ ਇਹ, ਵਿੱਚ ਹੀ ਉਹ ਵੀਡੀਓ। ਇਹ ਵੀਡੀਓ ਪਾਉਣ ਦੇ ਵਿੱਚ ਕਾਰਨ ਇਹ ਆ ਕਿ ਤੁਹਾਡੇ ਜਿਹੜੇ ਮੇਰੇ ਨਾਲ ਜੁੜੇ, ਜਿਹੜੀਆਂ ਮੇਰੇ ਵੀਡੀਓ ਵੇਖਦੇ ਆ, ਉਹਨਾਂ ਨੂੰ ਕੋਈ ਨਾ ਕੋਈ ਵੀਡੀਓ ਦੇ ਵਿੱਚੋਂ ਕੁਛ ਨਾ ਕੁਛ ਮਿਲ ਸਕੇ ਤੇ ਤੁਸੀਂ ਇੱਥੋਂ ਬੂਟੇ ਲਿਆ ਸਕਦੇ ਆ। ਬਾਕੀ ਸਾਰੇ ਬੂਟੇ ਜਿਹੜੇ ਆ ਤੁਹਾਨੂੰ ਫ੍ਰੀ ਮਿਲਣਗੇ। ਜਿਹੜੇ ਬੂਟੇ ਆਪਣੇ ਸ਼ਹਿਰ, ਜਿਵੇਂ ਕਿ ਡੈਕੋਰੇਟ ਵਾਲੇ ਜਿਹੜੇ ਬੂਟੇ ਆ, ਉਹ ਸ਼ਹਿਰ ਬਾਜ਼ਾਰ ਨਾਲੋਂ ਤੁਹਾਨੂੰ ਘੱਟ ਰੇਟ ਤੇ ਮਿਲਣਗੇ। ਜਿਵੇਂ ਨਿੰਮਾਂ, ਡੇਕਾਂ, ਪਿੱਪਲ, ਹੋਰ ਸਫੈਦੇ ਵਗੈਰਾ ਤੁਹਾਨੂੰ ਸਾਰੇ ਫ੍ਰੀ ਮਿਲਣਗੇ। ਹੋਰ ਕਾਫੀ ਦਰਖਤ ਆ, ਜੇ ਮੈਂ ਗਿਣਾਉਣ ਤੇ ਅਗਰ ਬਹੁਤ ਹੋ ਜਾਣਗੇ, ਉਹ ਤੁਹਾਨੂੰ ਸਾਰੇ ਦਰਖਤ ਤੋਂ ਫ੍ਰੀ ਮਿਲਣੇ ਆ। ਜਿਹੜੇ ਬੂਟੇ ਦੇਖੋ ਤੁਸੀਂ, ਆਹ ਹੈਗੇ ਵੀਰੇ ਬੂਟੇ ਮੁੱਲ ਵਾਲੇ। ਇਹ ਵੀ ਬੂਟੇ ਇੰਨੇ ਜ਼ਿਆਦਾ ਮਹਿੰਗੇ ਨਹੀਂਗੇ, ਜਿਵੇਂ ਸ਼ਹਿਰ ਬਾਜ਼ਾਰ ਨਾਲੋਂ ਤੁਹਾਨੂੰ ਘੱਟ ਰੇਟ ਤੇ ਮਿਲ ਜਾਣਗੇ, ਠੀਕ ਆ। ਉਹ ਤੁਸੀਂ ਸਾਹਮਣੇ ਆਂਟੀ ਜੀ ਦੇਖ ਸਕਦੇ ਆ, ਇਹ ਦੋ ਆਂਟੀ ਹੋਣੀ ਆ, ਇਹ ਵਿਚਾਰੀਆਂ ਇੱਥੇ ਇਹਨਾਂ ਦਾ ਧਿਆਨ ਰੱਖਦੀਆਂ ਵਾ ਤੇ ਰੇਹੜੀ ਦੇ ਉੱਪਰ ਬੂਟੇ ਲੱਦ ਕੇ ਪਿੰਡਾਂ ਦੇ ਵਿੱਚ। ਵੀਡੀਓ ਬਾਹਲੀ ਲੰਮੀ ਚੌੜੀ ਨਹੀਂ ਕਰਨੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਵੀਰੇ। ਕਿਵੇਂ ਵੀ ਆਪਦੀ ਰਾਏ ਤੁਸੀਂ ਮੈਨੂੰ ਜ਼ਰੂਰ ਦੇ ਸਕਦੇ ਆ, ਕਿਉਂਕਿ ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ, ਠੀਕ ਆ। ਜਿਹੜੀਆਂ ਵਧੀਆ ਵਧੀਆ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸੁਝਾਅ ਆਪਦਾ ਜ਼ਰੂਰ ਦਿਆ ਕਰੋ ਮਿੱਤਰੋ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਬਾਹਲੀ ਆਪਾਂ ਲੰਮੀ ਨਹੀਂ ਕਰਨੀ, ਕਿਉਂਕਿ ਤੁਹਾਨੂੰ ਪਤਾ ਬਾਹਲਾ ਟਾਈਮ ਆਪਾਂ ਕਿਸੇ ਦਾ ਖਰਾਬ ਨਹੀਂ ਕਰਨਾ। ਗੱਲ ਤਾਂ ਉਨੀ ਹੁੰਦੀ ਆ, ਜਾਂ 2 ਮਿੰਟਾਂ 'ਚ ਕਰ ਲਓ, ਚਾਹੇ 10 'ਚ ਕਰ ਲਓ, ਠੀਕ ਆ ਨਾ। ਚਲੋ ਠੀਕ ਆ ਮਿੱਤਰੋ, ਬਾਏ ਬਾਏ। ਉਮੀਦ ਕਰਦਾ ਤੁਹਾਨੂੰ ਵੀਡੀਓ ਮੇਰੀ ਪਸੰਦ ਆਈ ਹੋਊਗੀ।